ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਅਮਰੀਕਾ ਦੇ ਵਿੱਚ CDL ਦੇ ਰੌਲੇ ਦਰਮਿਆਨ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਇੱਕ ਤੇ ਇਹ ਕਿ ਜਦੋਂ ਦੇ ਕੋਰਟ ਦੇ ਵਿੱਚ ਸਟੇ ਲੱਗਾ ਹੈ ਨਾਨ ਡੋਮਿਸਾਈਲ ਦਾ, ਉਸ ਤੋਂ ਬਾਅਦ Sean Duffy ਹੁਣਾਂ ਦਾ ਪਹਿਲਾ ਬਿਆਨ ਸਾਹਮਣੇ ਆਇਆ ਔਰ ਇਸ ਦੇ ਨਾਲ ਨਾਲ ਲਗਭਗ ਲਗਭਗ ਇਹ ਚੀਜ਼ ਕਲੀਅਰ ਹੋ ਗਈ ਹੋਈ ਹੈ ਕਿ ਜਿਨ੍ਹਾਂ ਲੋਕਾਂ ਨੂੰ ਕੈਲੀਫੋਰਨੀਆ ਨੇ ਲੈਟਰਾਂ ਕੱਢੀਆਂ ਹੈ, ਉਹਨਾਂ ਦੇ CDL ਰੱਦ ਹੋਣੇ ਲਗਭਗ ਲਗਭਗ ਤੈਅ ਹੋ ਗਏ ਹੋਏ ਨੇ। ਜ਼ਿਆਦਾ ਜਾਣਕਾਰੀ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਮੇਰੇ ਨਾਲ ਮੌਜੂਦ ਨੇ, ਖਬਰ ਤੇ ਸਾਂਝ ਪਾਉਣਗੇ।
ਬਿਲਕੁਲ ਝੰਡ ਸਾਹਿਬ, ਇਹ ਜਿਹੜੀ ਤੁਸੀਂ ਗੱਲ ਕੀਤੀ ਆ, ਇਹ ਜ਼ਰੂਰ ਧਿਆਨ ਮੰਗਦੀ ਹੈ ਕਿ ਜਿਹੜੇ ਆਪਾਂ ਪਿਛਲੇ ਦਿਨਾਂ ਵਿੱਚ ਗੱਲਬਾਤ ਕਰਦੇ ਰਹੇ ਹਾਂ, ਇੱਕ ਤਾਂ ਜਿਹੜੀਆਂ ਤਕਰੀਬਨ 17,000 ਦੇ ਕਰੀਬ ਕੈਲੀਫੋਰਨੀਆ ਵਿੱਚ ਰਹਿੰਦੇ ਹੋਏ ਉਹਨਾਂ ਲੋਕਾਂ ਨੂੰ ਲੈਟਰਾਂ ਆਈਆਂ ਜਿਨ੍ਹਾਂ ਦੇ ਲਾਇਸੈਂਸ ਜਿਹੜੇ ਆ ਜਾਂ ਤਾਂ ਐਕਸਪਾਇਰ ਹੋ ਰਹੇ ਸੀਗੇ ਤੇ ਜਾਂ ਜਿਨ੍ਹਾਂ ਦੇ ਲਾਇਸੈਂਸ ਜਿਹੜੇ ਆ ਵਰਕ ਪਰਮਿਟ ਤੋਂ ਅੱਗੇ ਜਾਂ ਪਿੱਛੇ ਦੀਆਂ ਤਰੀਕਾਂ ਸੀਗੀਆਂ। ਸੋ ਜਦੋਂ ਉਸ ਤੋਂ ਬਾਅਦ ਸਟੇ ਹੁੰਦਾ ਆ 10 ਨਵੰਬਰ ਨੂੰ, ਜਿਹੜੇ ਕਾਨੂੰਨ ਨੂੰ ਆਪਾਂ ਕਹਿ ਰਹੇ ਹਾਂ ਜੋ ਆਪਣਾ ਸਤੰਬਰ 25 ਨੂੰ ਜਿਹੜਾ ਲਾਗੂ ਹੋਇਆ ਕਾਨੂੰਨ ਜਿਹੜਾ ਨਾਨ ਡੋਮੋਸਾਈਲ ਦਾ, ਤੇ ਗੱਲਾਂ ਬਾਤਾਂ ਨਿਕਲ ਕੇ ਇਹ ਆ ਰਹੀਆਂ ਸੀ ਕਿ ਸ਼ਾਇਦ ਇਹ ਜਿਹੜੀਆਂ ਲੈਟਰਾਂ DMV ਵੱਲੋਂ ਕੱਢੀਆਂ ਉਹਨਾਂ ਤੇ ਵੀ ਸਟੇ ਹੋ ਜਾਊਗਾ। ਪਰ Sean Duffy ਨੇ ਇਸ ਗੱਲ ਦੇ ਉੱਪਰ ਬਿਲਕੁਲ ਸਾਫ਼ ਇਹ ਗੱਲ ਕਰ ਦਿੱਤੀ ਹੈ ਕਿ ਜਿਨ੍ਹਾਂ ਲੋਕਾਂ ਨੂੰ ਕੈਲੀਫੋਰਨੀਆ ਨੇ ਲੈਟਰਾਂ ਕੱਢੀਆਂ ਨੇ, ਕਹਿੰਦੇ ਇਹ ਸਾਡੀ ਜਿੱਤ ਹੈ। ਕਹਿੰਦੇ ਵੀ ਅਸੀਂ ਇਹ ਕੈਲੀਫੋਰਨੀਆ ਨੂੰ ਮਜਬੂਰ ਕਰ ਦਿੱਤਾ ਆ ਕਿ ਜਿਹੜੇ ਤੁਸੀਂ ਲੋਕਾਂ ਨੂੰ ਇਲੀਗਲ ਤਰੀਕੇ ਦੇ ਨਾਲ, ਯਾਨੀ ਕਿ ਗਲਤ ਲਾਇਸੈਂਸ ਜਿਹੜੇ ਜਾਰੀ ਕੀਤੇ ਸੀਗੇ, ਉਹਨਾਂ ਨੂੰ ਕੈਂਸਲ ਕਰੋਗੇ। ਤੇ ਦੂਸਰੀ ਗੱਲ ਕਿ ਜਿਹੜੇ ਲੋਕਾਂ ਨੂੰ ਲੈਟਰਾਂ ਆਈਆਂ ਆ, ਇਹ ਉਹ ਲੈਟਰਾਂ ਆਈਆਂ ਆ ਜਿਨ੍ਹਾਂ ਦੇ ਲਾਇਸੈਂਸ ਦੀਆਂ ਤਰੀਕਾਂ ਅੱਗੇ ਪਿੱਛੇ ਨੇ, ਯਾਨੀ ਕਿ ਵਰਕ ਪਰਮਿਟ ਐਕਸਪਾਇਰ ਹੋ ਰਿਹਾ ਪਰ ਲਾਇਸੈਂਸ ਜਿਹੜਾ ਆ ਉਹ ਹਜੇ ਐਕਸਪਾਇਰ ਨਹੀਂ ਹੋਇਆ, ਜਾਂ ਵਰਕ ਪਰਮਿਟ ਹਜੇ ਹੈਗਾ ਆ ਤੇ ਲਾਇਸੈਂਸ ਐਕਸਪਾਇਰ ਹੋ ਰਿਹਾ। ਸੋ ਇਦਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਸੀਗੀਆਂ ਉਹਨਾਂ ਨੂੰ ਲੈਟਰਾਂ ਆਈਆਂ। ਅੱਗੇ ਆਪਾਂ ਗੱਲ ਕਰਦੇ ਹਾਂ ਜਿਹੜਾ ਸਟੇ ਹੋਇਆ, ਤੇ ਜਿਹੜੇ ਸਟੇ ਹੋਇਆ ਉਹਦੇ ਤੇ ਜੇ ਗੱਲਬਾਤ ਕਰੀਏ ਤਾਂ ਉਹ ਕਹਿੰਦੇ ਸਟੇ ਹੋਇਆ ਹੈਗਾ ਆ ਜਿਹੜੇ ਲੋਕ ਵਰਕ ਪਰਮਿਟ ਵਾਲੇ ਆ ਉਹਨਾਂ ਨੂੰ ਲਾਇਸੈਂਸ ਨਾ ਦੇਣ ਦਾ ਜਾਂ ਨਾ ਨਵਿਆਉਣ ਦਾ ਜਾਂ ਨਵੇਂ ਇਸ਼ੂ ਕਰਨ ਦੇ ਉੱਤੇ ਜਿਹੜਾ ਸੀਗਾ ਸਰਕਾਰ ਵੱਲੋਂ ਰੋਕ ਲਾ ਦਿੱਤੀ ਗਈ ਸੀ। ਤੇ ਉਸ ਚੀਜ਼ ਦੇ ਉੱਪਰ ਸਟੇ ਹੋਇਆ ਆ ਕਿ ਜਦ ਤੱਕ ਸਟੇ ਹੈਗਾ ਆ ਉਦੋਂ ਤੱਕ ਨਵੇਂ ਲਾਇਸੈਂਸ ਲਏ ਵੀ ਜਾ ਸਕਦੇ ਆ ਵਰਕ ਪਰਮਿਟ ਵਾਲਿਆਂ ਵੱਲੋਂ ਤੇ ਰੀਨਿਊ ਵੀ ਕਰਾਈ ਜਾ ਸਕਦੇ ਆ ਜਦ ਤੱਕ ਇਹ ਸਟੇ ਹੈਗੀ ਆ। ਪਰ ਉਹਦੇ ਹਜੇ ਤੱਕ DMV ਵੱਲੋਂ ਆਰਡਰ ਜਿਹੜੇ ਆ ਨਹੀਂ ਰਿਸੀਵ ਕੀਤੇ ਤੇ ਨਾ ਹੀ ਉੱਤੇ ਹਜੇ ਕੋਈ ਕਾਰਵਾਈ ਹੋਈ ਹੈ। ਇੱਕ ਸਵਾਲ ਦੇ ਜਵਾਬ ਵਿੱਚ Sean Duffy ਨੇ ਇਹ ਵੀ ਕਿਹਾ, ਜਦੋਂ ਕਿਸੇ ਨੇ ਪੁੱਛਿਆ ਕਿ ਜਦੋਂ ਤੁਸੀਂ ਇੰਨੇ ਵੱਡੇ ਪੱਧਰ ਤੇ ਜਿਹੜੇ ਲੋਕਾਂ ਨੂੰ ਘਰ ਬਿਠਾ ਦੋਗੇ, ਡਰਾਈਵਰ ਘਰ ਬਹਿ ਜਾਣਗੇ, ਤਾਂ ਇਹ ਜਿਹੜਾ ਆ ਟਰੱਕਿੰਗ ਕ੍ਰਾਈਸਿਸ ਹੋ ਸਕਦਾ। ਕਹਿੰਦੇ ਨਹੀਂ, ਤੁਹਾਡਾ ਇਹ ਸੋਚਣਾ ਗਲਤ ਆ।
ਕਿ ਇਸ ਤਰ੍ਹਾਂ ਦਾ ਕੁਝ ਵੀ ਹੋਣ ਵਾਲਾ ਨਹੀਂ ਹੈ। ਬਹੁਤ ਵੱਡੀ ਨਫਰੀ ਜਿਹੜੀ ਹੈ ਘਰਾਂ ਵਿੱਚ ਬੈਠੀ ਹੋਈ ਆ, ਜਿਹਦੇ ਵਿੱਚ ਗ੍ਰੀਨ ਕਾਰਡ ਤੇ ਸਿਟੀਜ਼ਨ ਹੋਲਡਰ ਹੈਗੇ ਆ, ਜਿਨ੍ਹਾਂ ਨੇ ਕਿ ਟਰੱਕ ਚਲਾਉਣਾ ਛੱਡ ਦਿੱਤਾ ਸੀਗਾ, ਕਿਉਂਕਿ ਕਾਫੀ ਕੁਝ ਰੋਲ ਘਚੋਲਾ ਹੋਣ ਕਰਕੇ ਲੋਕ ਟਰੱਕਿੰਗ ਤੋਂ ਪਾਸਾ ਵੱਟ ਰਹੇ ਸੀਗੇ, ਤੇ ਉਹ ਲੋਕ ਹੁਣ ਵਾਪਸ ਆਉਣਗੇ ਤੇ ਉਹ ਇਹ ਕਮਾਂਡ ਸੰਭਾਲਣਗੇ ਤੇ ਇਹ ਜਿਹੜੀ ਪੂਰਤੀ ਹੈ ਉਹ ਕਰ ਦੇਣਗੇ। ਸੋ ਉਹ ਕਹਿੰਦੇ ਆ ਵੀ ਸਾਨੂੰ ਇਹਦੇ ਵਿੱਚ ਕੋਈ ਕਮੀ ਮਹਿਸੂਸ ਨਹੀਂ ਲੱਗੇਗੀ।
ਇਹ ਕਹਿੰਦੇ ਸ਼ੈਨ ਡਫੀ ਸਾਹਿਬ ਜਿਹੜਾ ਦੇਖੋ ਨਿਊਜ਼ਪੇਪਰ ਜਿਹੜਾ ਇਹ ਲਿਖ ਰਿਹਾ, ਉਹ ਕਹਿੰਦੇ ਜੀ ਸ਼ੈਨ ਡਫੀ ਸਾਹਿਬ ਕਹਿੰਦੇ ਆ ਕਿ ਟਿਪਸ ਆਫ ਆਈਸਬਰਗ, ਮਤਲਬ ਕਿ ਬਹੁਤ ਛੋਟਾ ਜਿਹਾ ਕਹਿੰਦੇ ਹੈਗੇ ਆ ਜਿਨ੍ਹਾਂ ਦੇ ਅਸੀਂ ਲਾਇਸੈਂਸ ਰੱਦ ਕਰ ਰਹੇ ਹਾਂ, ਬੜੇ ਡਰਾਈਵਰ ਪਏ ਹੈਗੇ। ਇੱਕ ਤਾਂ ਹੋ ਗਈ ਇਹ ਚੀਜ਼। ਦੂਜੀ ਚੀਜ਼ ਜੋ ਸ਼ੈਨ ਡਫੀ ਸਾਹਿਬ ਦਾ, ਕਿਉਂਕਿ ਆਪਾਂ ਸਾਰੇ ਇੰਤਜ਼ਾਰ ਕਰ ਰਹੇ ਸੀਗੇ ਕਿ ਜਦੋਂ ਕੋਰਟ ਦੇ ਵਿੱਚ ਸਟੇ ਲੱਗਾ ਇਸ ਮੁੱਦੇ ਨੂੰ ਲੈ ਕੇ, ਤੇ ਸ਼ੈਨ ਡਫੀ ਸਾਹਿਬ ਦੇ ਵਤੀਰੇ ਤੋਂ ਜਾਂ FMCSA ਦੇ ਜੋ ਗੱਲਾਂ ਬਾਤਾਂ ਨਿਕਲ ਕੇ ਸਾਹਮਣੇ ਆ ਰਹੀਆਂ ਚੁਗਾਵਾਂ ਸਾਹਿਬ, ਇਹ ਚੀਜ਼ ਮੈਨੂੰ ਲੱਗ ਰਹੀ ਹੈ ਕਿ ਇਹ ਪਿੱਛੇ ਨਹੀਂ ਪੈਰ ਪੱਟਣ ਵਾਲੇ, ਇਹਨਾਂ ਅਪੀਲ ਦਾਇਰ ਕਰ ਦੇਣੀ ਹੈ ਤੇ ਫਿਰ ਜਿਹੜਾ ਘਮਾਸਾਨ ਫਿਰ ਮੱਚ ਜਾਣਾ ਜੀ।
ਇਹ ਬਿਲਕੁਲ ਜਿਹੜੀ ਆਪਾਂ ਗੱਲ ਕਰਦੇ ਆ ਰਹੇ ਹਾਂ ਕਿ ਜਦੋਂ ਆਪਾਂ ਟਰਾਂਸਪੋਰਟ ਮੰਤਰੀ ਦੇ ਜਦੋਂ ਗੱਲਬਾਤ ਜਾਂ ਉਹਨਾਂ ਦੀ ਬਾਡੀ ਲੈਂਗੁਏਜ ਦੇਖਦੇ ਹਾਂ ਤੇ ਉਹ ਆਪਣੇ ਆਪ ਨੂੰ ਬਿਲਕੁਲ ਸਹੀ ਦਰੁਸਤ ਠਹਿਰਾਉਂਦੇ ਲੱਗਦੇ ਆ। ਇੱਕ ਗੱਲ ਤੇ ਆਪਾਂ ਕਰ ਲੈਂਦੇ ਹਾਂ ਵੀ ਕੈਲੀਫੋਰਨੀਆ ਦੀ, ਵੀ ਕੈਲੀਫੋਰਨੀਆ ਨੇ ਲੈਟਰ ਕਿਉਂ ਕੱਢੇ। ਦੇਖੋ, ਸਿੱਧਾ ਸਿੱਧਾ ਆ, ਸ਼ੌਨ ਡਫੀ ਕਹਿੰਦੇ ਕਿ ਮੈਂ ਇਹਨਾਂ ਦਾ 160 ਮਿਲੀਅਨ ਡਾਲਰ ਰੋਕਿਆ ਤੇ ਇਹਨਾਂ ਨੂੰ ਮੈਂ ਮਜਬੂਰ ਕਰ ਦਿੱਤਾ ਕੈਲੀਫੋਰਨੀਆ ਨੂੰ ਕਿ ਜੇ ਤੁਸੀਂ ਜਿਹੜਾ DMV ਵਿਭਾਗ ਹੈਗਾ ਜੇ ਕਾਰਵਾਈ ਨਹੀਂ ਕਰਦਾ ਤੇ ਇਸ ਤੋਂ ਵੀ ਸਖਤ ਜਿਹੜੀ ਆ ਤੁਹਾਡੇ ਉੱਪਰ ਕਾਰਵਾਈ ਕੀਤੀ ਜਾ ਸਕਦੀ ਹੈ। ਤੇ ਤਾਂ ਕਰਕੇ ਉਹਨਾਂ ਨੇ ਇਹ ਹੜਬੜਾਹਟ ਦੇ ਵਿੱਚ ਲੈਟਰ ਕੱਢਿਆ। ਪਰ ਪਹਿਲਾਂ ਇਹ ਸੋਚਿਆ ਜਾ ਰਿਹਾ ਸੀਗਾ ਜਿਹੜੇ ਸਟੇ ਕੀਤੀ ਆ ਉਹਦੇ ਕਰਕੇ ਲੈਟਰ ਆਏ ਆ। ਕਹਿੰਦੇ ਨਹੀਂ, ਉਹ ਜਿਹੜੇ ਸਟੇ ਹੋਈ ਆ ਉਹ ਹੋਈ ਹੈ ਜਿਹੜੇ ਨਾਨ ਡੋਮੋਸਾਈਲ ਲਾਇਸੈਂਸ ਇਸ਼ੂ ਕਰਨ ਤੇ ਜਾਂ ਰੀਨਿਊ ਕਰਨ ਤੇ। ਪਰ ਆ ਜਿਹੜੇ ਕਹਿੰਦੇ ਅਸੀਂ ਲੈਟਰ ਕਢਾਏ ਆ, ਇਹ ਅਸੀਂ ਉਹਨਾਂ ਲੋਕਾਂ ਨੂੰ ਕਢਾਏ ਆ ਜਿਨ੍ਹਾਂ ਦੇ ਲਾਇਸੈਂਸ ਗਲਤ ਇਸ਼ੂ ਕੀਤੇ ਗਏ ਆ ਕੈਲੀਫੋਰਨੀਆ ਵੱਲੋਂ। ਅਗਲੀ ਗੱਲ ਜਿਹੜੀ ਤੁਸੀਂ ਕਰ ਰਹੇ ਆ ਕਿ ਵੇਖੋ ਇਹਦੇ ਵਿੱਚ ਵਾਕਿਆ ਹੀ ਇਹ ਗੱਲ ਹੋ ਸਕਦੀ ਹੈ ਕਿ ਸ਼ੌਨ ਡਫੀ ਵੱਲੋਂ ਜਾਂ ਟਰਾਂਸਪੋਰਟ ਵਿਭਾਗ ਵੱਲੋਂ, FMCSA ਵੱਲੋਂ ਲੱਗਦਾ ਆ ਕਿ ਇਹਦੇ ਉੱਪਰ ਅਪੀਲ ਕੀਤੀ ਜਾ ਸਕਦੀ ਹੈ ਜਿਹੜਾ ਸਟੇ ਹੈਗਾ। ਬਾਕੀ ਵੈਸੇ ਵੀ ਇਹਦੇ ਕੇਸ ਜਿਹੜਾ ਕੋਰਟ ਵਿੱਚ ਪੈਂਡਿੰਗ ਹੈਗਾ ਜਿਹਦੇ ਉੱਤੇ ਕਾਰਵਾਈ ਹੋਣੀ ਹੈ, ਕਿਉਂਕਿ FMCSA ਨੂੰ ਵੀ ਟਾਈਮ ਦਿੱਤਾ ਗਿਆ ਆ ਤੇ ਜਿਹੜੀ ਡਿਫੈਂਡਡ ਪਾਰਟੀ ਹੈਗੀ ਆ ਹੋਰਹੇ ਰਿਵੇਰਾ ਜਿਹੜਾ ਆ, ਉਹਨਾਂ ਦੇ ਜਿਹੜੇ ਵਕੀਲ ਆ ਉਹਨਾਂ ਨੂੰ ਵੀ ਟਾਈਮ ਦਿੱਤਾ ਗਿਆ ਕੇਸ ਸਟੱਡੀ ਕਰਨ ਵਾਸਤੇ। ਉਸ ਤੋਂ ਬਾਅਦ ਜਿਹੜੇ ਕਮੈਂਟ ਲਏ ਜਾ ਰਹੇ ਆ, ਪਬਲਿਕ ਕਮੈਂਟ ਲਏ ਜਾ ਰਹੇ ਆ, ਉਹ ਕਮੈਂਟਸ ਦੇ ਉੱਤੇ ਵੀ ਉਹਨਾਂ ਨੇ ਰਿਵਿਊ ਕਰਨਾ ਆ। ਪਬਲਿਕ ਰਿਵਿਊ ਲੈਣ ਤੋਂ ਬਾਅਦ ਫੇਰ ਅੱਗੇ ਦੀ ਜਿਹੜੀ ਕਾਰਵਾਈ ਹੋਣੀ ਹੈ। ਪਰ ਗੱਲ ਕਰੀਏ ਝੰਡ ਸਾਹਿਬ, ਜਿੱਥੇ ਆਪਾਂ ਨੂੰ ਲੱਗਦਾ ਸੀਗਾ ਵੀ ਥੋੜੀ ਬਹੁਤੀ ਰਾਹਤ ਮਿਲਦੀ ਪਈ ਆ, ਮੈਨੂੰ ਨਹੀਂ ਲੱਗਦਾ ਕਿ ਜਿਨ੍ਹਾਂ ਲੋਕਾਂ ਨੂੰ ਲੈਟਰਾਂ ਆਈਆਂ ਉਹਨਾਂ ਨੂੰ ਕੋਈ ਰਾਹਤ ਮਿਲਣੀ ਹੈ। ਉਹਨਾਂ ਦੇ ਤਾਂ ਲਾਇਸੈਂਸ ਜਿਹੜੇ ਆ ਉਹ ਕੈਂਸਲ ਹੋਣੇ ਤੈਅ ਲੱਗਦੇ ਨੇ।
ਬਿਲਕੁਲ, ਕਿਉਂਕਿ ਜਿਸ ਤਰੀਕੇ ਨਾਲ ਇਹ ਬਿਆਨ ਦੀ ਉਡੀਕ ਕਰ ਰਹੇ ਸੀਗੇ ਆਪਣੇ ਸਾਰੇ ਸਮੇਤ ਜਿੰਨੇ ਵੀ ਨਿਊਜ਼ ਚੈਨਲ ਅਦਾਰੇ ਹੈਗੇ ਨੇ, ਇੱਥੋਂ ਤਾਂ ਇਹੀ ਲੱਗ ਰਿਹਾ ਕਿਉਂਕਿ 17,000 ਕਹਿ ਰਹੇ ਨੇ ਕਿ 17,000 ਲੋਕਾਂ ਨੂੰ ਕੈਲੀਫੋਰਨੀਆ ਦੀ DMV ਨੇ ਲੈਟਰਾਂ ਕੱਢੀਆਂ, ਤੇ ਲੈਟਰਾਂ ਇਸ ਕਰਕੇ ਕੱਢੀਆਂ ਕਿ ਉਹਨਾਂ ਦੇ ਜਿਹੜੇ ਲਾਇਸੈਂਸ ਆ ਉਹਨਾਂ ਦੇ ਡੇਟਾਂ ਦੇ ਵਿੱਚ ਫਰਕ ਹੈ। ਫਿਰ ਤਾਂ ਇਹ ਉਹਨਾਂ ਲਈ ਤੇ ਕੋਈ ਰਾਹਤ ਨਹੀਂ ਹੈ, ਕਿਉਂਕਿ 60 ਦਿਨ ਦਾ ਸਮਾਂ ਹੈ। ਜੇ 60 ਦਿਨ ਦੇ ਅੰਦਰ ਅੰਦਰ DMV ਨਹੀਂ ਗਏ ਤਾਂ ਫਿਰ ਉਹਨਾਂ ਦੇ ਜਿਹੜੇ ਲਾਇਸੈਂਸ ਹੈ ਜਿਹੜਾ ਕਾਰ ਦਾ ਹੈ ਉਹ ਵੀ ਰੱਦ ਕਰ ਦੇਣਾ। ਮਤਲਬ ਸਾਫ਼ ਹੈ ਕਿ ਉਹਨਾਂ ਨੂੰ ਜਾਣਾ ਪੈਣਾ ਤੇ ਉਹਨਾਂ ਦੇ ਜਿਹੜੇ ਲਾਇਸੈਂਸ ਹੈ ਉਹ ਰੱਦ ਹੈ। ਇਹ ਤੋਂ ਤਾਂ ਇਹੀ ਨਿਕਲ ਕੇ ਸਾਹਮਣੇ ਆ ਰਿਹਾ।
ਇਹ ਵੀ ਗੱਲ ਹੈਗੀ ਆ, ਪਰ ਦੂਜੇ ਪਾਸੇ ਜਦੋਂ ਅਸੀਂ ਇਸ ਖਬਰ ਨੂੰ ਪੜ੍ਹਦੇ ਆ ਨਾ, ਇਸ ਟਾਈਮ ਕੈਲੀਫੋਰਨੀਆ ਦੀ ਤੇ ਕਹਿ ਲਓ ਕਿ ਟਰਾਂਸਪੋਰਟ ਵਿਭਾਗ ਜਿਹੜਾ ਹੈਗਾ USA ਦਾ ਫੈਡਰਲ ਢਾਂਚਾ ਹੈਗਾ, ਉਹਦੀ ਆਪਸ ਵਿੱਚ ਖੜਕੀ ਪਈ ਹੈ। ਕੁਝ ਗੱਲਾਂ ਜਿਹੜੀਆਂ ਆ ਉਹ ਸਾਹਮਣੇ ਨਿਕਲ ਕੇ ਆ ਰਹੀਆਂ ਕਿ ਜਦੋਂ ਦੀ ਇਹ ਸਟੇ ਕੀਤੀ ਗਈ ਹੈ ਨਾ, ਉਸ ਤੋਂ ਬਾਅਦ ਜਿਹੜੀਆਂ ਲੈਟਰਾਂ ਵੀ ਨਿਕਲੀਆਂ ਕੈਲੀਫੋਰਨੀਆ ਦੇ ਵਿੱਚ, ਜਿਹੜੇ ਇੱਕ ਗੁਜ਼ਮੈਨ ਹੈਗੇ ਆ ਜਿਹੜੇ ਇਸ ਚੀਜ਼ ਦੇ ਉੱਪਰ ਬਿਆਨ ਦੇ ਰਹੇ ਆ, ਇਹ ਨਿਊਜ਼ਮ ਦੇ ਗਵਰਨਰ ਨਿਊਜ਼ਮ ਦੇ ਆਫਿਸ ਵਿੱਚੋਂ ਕਿ ਇਹ ਲੈਟਰਾਂ ਕੈਂਸਲ ਕੀਤੀਆਂ ਜਾ ਸਕਦੀਆਂ, ਪਰ Sean Duffy ਕਹਿੰਦੇ ਆ ਕਿ ਨਹੀਂ, ਇਹ ਲਾਇਸੈਂਸ ਕੈਂਸਲ ਹੋਣੇ ਹੋਣੇ ਆ। ਸੋ ਦੇਖੋ, ਇਹਨਾਂ ਦੀ ਆਪਸੀ ਲੜਾਈ ਹੈ, ਆਪਸ ਵਿੱਚ ਇਹ ਬਹਿਸ ਬਝਈਆ ਕਰੀ ਜਾਂਦੇ ਆ, ਕਹਿ ਲਓ ਕਿ ਸ਼ਬਦੀ ਵਾਰ ਵੀ ਚੱਲਦੀ ਪਈ ਹੈ, ਸ਼ਬਦੀ ਜੰਗ ਵੀ ਚੱਲਦੀ ਪਈ ਹੈ, ਉਧਰੋਂ ਕੋਰਟ ਦੇ ਵਿੱਚ ਵੀ ਇਹ ਭੱਜੇ ਫਿਰਦੇ ਆ। ਪਰ ਕਹਿੰਦੇ ਆ ਕਿ ਇਹਦੇ ਦੌਰਾਨ ਜਿਹੜਾ ਹੈਗਾ ਪੀਸਦੇ ਤਾਂ ਉਹ ਵਿਚਾਰੇ ਲੋਕ ਹੈ ਜਿਨ੍ਹਾਂ ਨੂੰ ਸਮਝ ਨਹੀਂ ਆ ਰਹੀ ਵੀ ਇੱਧਰ ਜਾਈਏ ਕਿ ਉੱਧਰ ਜਾਈਏ, ਨਾ ਪਤਾ ਲੱਗਦਾ ਕਿ ਟਰੱਕਿੰਗ ਛੱਡ ਦੇਣੀ ਆ, ਨਾ ਪਤਾ ਲੱਗਦਾ ਕਿ ਹਜੇ ਹੈਗਾ ਦਮ। ਉਹ ਗੱਲ ਪਤਾ ਨਹੀਂ ਕਿੱਧਰ ਨੂੰ ਜਾ ਰਹੀ ਹੈਗੀ ਆ। ਪਰ ਜਿਹੜੇ ਨਿਊਜ਼ਮ ਦੇ ਦਫ਼ਤਰ ਤੋਂ ਕੁਝ ਸਵਾਲ ਜਵਾਬ ਜਿਹੜੇ ਕੀਤੇ ਗਏ ਆ, ਉਹਨਾਂ ਦੇ ਉੱਤੇ ਗੱਲ ਇਹ ਆਈ ਹੈ ਕਿ ਸੰਘੀ ਨਿਯਮਾਂ ਦੇ ਫਰੀਜ਼ ਰਹਿਣ ਦੌਰਾਨ ਇਹ ਕਿਵੇਂ ਅੱਗੇ ਵੱਧ ਸਕਦਾ ਆ ਸਾਰਾ ਕੰਮ, ਜਿਹੜਾ ਡਰਾਈਵਰ ਲਾਇਸੈਂਸ ਰੀਨਿਊ ਕਰਨੇ ਜਾਂ ਨਵੇਂ ਦੇਣੇ, ਕਿਉਂਕਿ ਇਹ ਪਰ ਉਹਨਾਂ ਡਰਾਈਵਰਾਂ ਨੂੰ ਵਾਪਸ ਵਰਕ ਫੋਰਸ ਵਿੱਚ ਲਿਆਉਣ ਲਈ ਕਾਰਵਾਈ ਨਾ ਕਰਨ ਨਾਲ ਰਾਜ ਦੀ ਕਹਿੰਦੇ ਆਰਥਿਕਤਾ ਜਿਹੜੀ ਹੈਗੀ ਆ ਉਹਦੇ ਵੀ ਗੰਭੀਰ ਨਤੀਜੇ ਹੋ ਸਕਦੇ ਨੇ। ਇਹ ਗੁਜ਼ਮੈਨ ਨੇ ਕਿਹਾ, ਕਹਿੰਦੇ ਜੇ ਤੁਸੀਂ ਸਾਡੇ ਕਿਸੇ ਵੀ ਪ੍ਰਮੁੱਖ ਜਿਹੜੇ ਪੋਰਟ ਹੈਗੇ ਆ, ਆਹ ਜਿਹੜੀ ਗੱਲ ਹੈ ਨਾ ਸੁਣਨ ਵਾਲੀ ਆ ਧਿਆਨ ਨਾਲ, ਕਹਿੰਦੇ ਜਿਹੜੇ ਸਾਡੇ ਪੋਰਟ ਹੈਗੇ, ਜਿੱਦਾਂ LA port ਹੈ ਜਾਂ ਕਹਿ ਲਓ ਕਿ ਸੈਨ ਫਰਾਂਸਿਸਕੋ ਜਿਹੜਾ ਪੋਰਟ ਹੈਗਾ, ਇੱਧਰ ਆਪਣੇ ਓਕਲੈਂਡ ਪੋਰਟ ਹੈਗਾ, ਕਹਿੰਦੇ ਉੱਥੇ ਜਾ ਕੇ ਦੇਖੋ ਵੀ ਕਿੱਦਾਂ ਉੱਥੇ ਲਾਈਨਾਂ ਲੱਗੀਆਂ ਪਈਆਂ ਆ, ਜਿਹੜੇ ਕੰਟੇਨਰ ਹੈ ਉਹਨਾਂ ਨੂੰ ਲਿਆਉਣ ਵਾਸਤੇ ਉੱਥੇ ਬਹੁਤ ਮਾੜੇ ਹਾਲਾਤ ਬਣੇ ਪਏ ਆ, ਕਿਉਂਕਿ ਜਦੋਂ ਦੀ ਇਹ ਨਾਨ ਡੋਮੋਸਾਈਲ ਦੇ ਡਰਾਈਵਰਾਂ ਦੀ ਗੱਲਬਾਤ ਚੱਲਦੀ ਪਈ ਹੈ। ਕਹਿੰਦਾ ਵੀ ਜੇ ਤੁਸੀਂ ਇਹਨਾਂ ਦੀ ਗੱਲ ਕਰੋ ਤਾਂ ਇਹ ਡਰਾਈਵਰਾਂ ਦੇ ਪੱਖ ਤੋਂ ਇੱਕ ਵੱਡੇ ਪੱਧਰ ਤੇ ਪ੍ਰਵਾਸੀ ਵਰਕਫੋਰਸ ਹੈ, ਜੇ ਉਹ ਨਹੀਂ ਉੱਥੇ ਜਾਂਦੇ ਤਾਂ ਇਹ ਕੰਮ ਜਿਹੜਾ ਆ ਇਹ ਗੰਭੀਰ ਬਣ ਸਕਦਾ ਆ। ਤੇ ਨਾਲੇ ਕਹਿੰਦੇ ਵੀ ਤੁਸੀਂ ਡਰਾਈਵਰਾਂ ਦੇ ਇੱਕ ਪੂਲ ਨੂੰ ਬਾਹਰ ਕੱਢ ਰਹੇ ਹੋ, ਇਹ ਨਹੀਂ ਹੈਗਾ ਕਿ 10-20 ਡਰਾਈਵਰ ਕੱਢ ਜੀ ਜਿਹੜੇ ਬੰਦਿਆਂ ਨੇ ਗਲਤ ਕੰਮ ਕੀਤਾ ਉਹ ਤਾਂ ਠੀਕ ਹੈ, ਪਰ ਕਹਿੰਦੇ ਇੱਕ ਪੂਲ ਦਾ ਮਤਲਬ ਹੁੰਦਾ ਹੈ ਕਿ ਇੱਕ ਬਹੁਤ ਵੱਡਾ ਸਮੂਹ ਤੁਸੀਂ ਡਰਾਈਵਰਾਂ ਦਾ ਇੱਕੋ ਵਾਰੀ ਬਾਹਰ ਕੱਢ ਰਹੇ ਹੋ ਤੇ ਇਹਦੇ ਨਾਲ ਟਰੱਕਿੰਗ ਉਦਯੋਗ ਨੂੰ ਜਿਹੜਾ ਸੰਤੁਲਨ ਕਰਨਾ ਜਿਹੜਾ ਆ ਔਖਾ ਹੋ ਜਾਊਗਾ। ਤੇ ਕਹਿੰਦੇ AB trucking company ਦੇ ਅਬੋਦੀ ਨੇ ਕਿਹਾ ਕਿ ਇਸ ਰਾਜ ਵਿੱਚ ਯਾਨੀ ਕਿ ਕੈਲੀਫੋਰਨੀਆ ਵਿੱਚ ਟਰੱਕਿੰਗ ਸਿਸਟਮ ਨੂੰ ਕਮਜ਼ੋਰ ਕਰਨ ਜਾ ਰਿਹਾ ਇਹ ਜਿਹੜਾ ਬਿੱਲ ਹੈਗਾ, ਤੇ ਇਹਨਾਂ ਨੂੰ ਜਿਹੜਾ ਆ ਪਹਿਲਾਂ ਹੀ ਵਾਧੂ ਡਰਾਈਵਰ ਚਾਹੀਦੇ ਸੀ, ਡਰਾਈਵਰ ਤੇ ਪਹਿਲਾਂ ਹੀ ਪੂਰੇ ਨਹੀਂ ਹੋ ਰਹੇ ਸੀ, ਤੇ ਇਹਦੇ ਨਾਲ ਕਹਿੰਦੇ ਕਾਫੀ ਕੁਝ ਮੁਸ਼ਕਲਾਂ ਜਿਹੜੀਆਂ ਨੇ ਵਧਣ ਵਾਲੀਆਂ ਹੈਗੀਆਂ। ਉਹਦੇ ਦੌਰਾਨ ਇਹ ਜਿਹੜੀ ਗੱਲ ਹੁਣ ਸਾਹਮਣੇ ਆ ਰਹੀ ਹੈ ਕਿ Sean Duffy ਤੋਂ ਕਿ ਜਿਹੜੀ 17,000 ਲੈਟਰਾਂ ਕੱਢੀਆਂ ਨੇ ਉਹ ਤਾਂ ਭਾਈ ਨਹੀਂ ਹੋਣੀਆਂ ਵਾਪਸ। ਤੇ ਦੂਜੇ ਨੰਬਰ ਤੇ ਗੱਲ ਕਰੀਏ ਜਿਹੜੇ ਨੌਨ ਡੋਮਿਸਾਈਲ ਹੈ ਉਹਦਾ ਕੇਸ ਜਿਹੜਾ ਸਟੇ ਹੋਇਆ, ਨਾ ਕਿ 17,000 ਲੈਟਰਾਂ ਦਾ ਕੇਸ ਸਟੇ ਹੋਇਆ, ਇਹ ਵੀ ਇਹਨਾਂ ਨੇ ਸਾਫ਼ ਕਰਤਾ। ਪਰ ਅਗਲੀ ਜਿਹੜੀ ਗੱਲ ਹੈ ਕਿ ਹੁਣ ਇਹ ਜਿਹੜਾ ਹੈਗਾ ਆ DOT ਵਿਭਾਗ ਯਾਨੀ ਕਿ ਜਿਹੜਾ ਟਰਾਂਸਪੋਰਟੇਸ਼ਨ ਮੰਤਰੀ ਦਾ ਬਿਆਨ ਹੈ ਕਿ ਲੱਗਦਾ ਕਿ ਇਹ ਇਹਦੇ ਉੱਤੇ ਸਟੇ ਦੇ ਉੱਤੇ ਅਪੀਲ ਕਰ ਸਕਦੇ ਨੇ।